ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਇੱਕ ਤੋਕੜ-ਗੱਬਣ ਨਗੀਨਾ ਲੈ ਕੇ ਆਏ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤੋਹਫਾ ਹੀ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਜੱਗਾ ਢਿੱਲੋਂ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ।
ਮੋਬਾਈਲ ਨੰਬਰ ਜੀ?
9592358746, 9592358746।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਪਹਿਲਾ ਸੂਆ ਸੂਈ ਵੀ ਆ, ਦੂਜੇ ਹਫ਼ਤੇ ਗੱਭਣ।
ਦੰਦੋ ਜੀ?
ਦੰਦ ਦੀ ਬਈ ਚੌਗੀ ਆ।
ਮੂੰਹ ਤੋਂ ਚਾਰ ਦੰਦ ਆ।
ਹਾਂ, ਚਾਰ।
ਠੀਕ ਆ ਬਾਈ। ਕਿੰਨੇ ਸਮੇਂ ਦੀ ਗੱਭਣ ਆ ਜੀ ਦੂਜੇ ਸੂਏ ਲਈ?
ਇਹਨੂੰ 3 ਮਹੀਨੇ ਪੂਰੇ ਹੋ ਗਏ, 25 ਤਰੀਕ ਨੂੰ ਚੌਥਾ ਲੱਗ ਗਿਆ।
ਚਲੋ ਤਿੰਨਾਂ ਦੀ ਮੰਨ ਕੇ ਆਉਣੇ ਜੀ।
ਤਿੰਨਾਂ ਦੀ, ਹਾਂ, ਤਿੰਨ ਪੂਰੇ ਹੋ ਗਏ, ਐ ਨਹੀਂ ਵੀ ਹਾਂ ਵੀ ਅਗਲਾ ਕਹੂ
ਠੀਕ ਆ, ਪੂਰੇ ਹੋ ਗਏ। ਆਹ ਦਿਨ ਜਿਹੜੇ ਲੰਘੀ ਜਾਂਦੇ ਪੰਜ ਉੱਤੇ ਆ।
ਉੱਤੇ ਹੀ ਜਾਂਦੇ ਆ। ਹਾਂ ਹਾਂ,
ਠੀਕ ਆ, ਤੁਸੀਂ ਚਾਹੇ ਤਿੰਨਾਂ ਦੀ ਮੰਨ ਕੇ ਆ ਜਾਓ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ 7 ਕਿਲੋ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂ ਹਾਂ, ਆਪਣੇ ਦੇ ਵੀ ਨਾਲ ਅਗਲੇ ਨੇ ਚੋ ਕੇ ਵੇਖਣੀ ਹੈ ਨਾ।
ਬਾਕੀ ਆਪਦੀ ਚੋ ਕੇ ਲੈ ਜੇ।
ਹਾਂ, ਚੋ ਕੇ, ਹਾਂ, ਕਿਹੜਾ ਇਹ ਕੋਈ, ਹਾਂ
ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਤੇ ਇੱਕ ਬਾਈ ਸਪੈਸ਼ਲ ਮੇਰੀ ਤੇ ਬਾਈ ਦੀ ਬੇਨਤੀ ਕਿ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਵੇ ਜੀ ਤੇ ਤੋਰ ਕੇ ਦਿਖਾ ਦਿਓ ਜੀ।
ਹਾਂ, ਚੈੱਕ।
ਆਪਦਾ ਤੁਸੀਂ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ, ਕਿਉਂਕਿ ਬਾਈ ਲੈ ਕੇ ਆਇਆ, ਬਾਈ ਆਪਦਾ ਡਾਕਟਰ ਲੈ ਕੇ ਗਿਆ ਸੀ। ਤੁਸੀਂ ਲੈ ਕੇ ਜਾਣੀ ਆ, ਤੁਸੀਂ ਆਪਦਾ ਡਾਕਟਰ ਲੈ ਜਾਓ। ਵੱਛੀ ਆਂਗਾ, ਨਗੀਨਾ ਹੀ, ਕੱਦ ਕਾਠ ਵੀ ਚੰਗਾ, ਰੰਗ ਪ੍ਰਿੰਟ ਵੀ ਪੂਰਾ ਚੰਗਾ। 3 ਮਹੀਨਿਆਂ ਦੀ ਪਲੱਸ ਆ ਜੀ, 3 ਤੋਂ 3 ਮੰਨ ਕੇ ਆ ਜੋ। 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। 7 ਕਿਲੋ ਦੁੱਧ ਭਾਂਡੇ 'ਚ ਪਾ ਕੇ ਲੈ ਜਾਓ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ ਤੇ ਫਰੰਟ ਤੋਂ ਵੀ ਚੈੱਕ ਕਰ ਲਓ। ਠੰਡੀ ਸੀਲ ਪੂਰੀ ਆ ਬਾਈ?
ਮੈਂ ਪੂਰੀ ਮੈਂ ਹੱਥ ਮਾਰ
ਜਿਵੇਂ ਮਰਜ਼ੀ ਬੈਠਾ ਰਵੇ। ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਬਾਈ?
ਨਿਆਣਾ ਬਾਈ ਪਾਈ ਦਾ, ਐਵੇਂ ਆਪਾਂ ਕਹੀ ਜਾਈਏ ਨਾ ਲਓ।
ਠੀਕ ਆ, ਨਿਆਣਾ ਪਾਈ ਦਾ ਵੈਸੇ ਲੋੜ ਨਹੀਂ ਹੁੰਦੀ HF ਨੂੰ, ਕਿਉਂਕਿ ਇਹ ਕਰਮ ਵਾਲੀਆਂ ਠੰਡੀਆਂ ਹੀ ਹੁੰਦੀਆਂ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਇੱਕ ਪਾਸੇ ਉਹ ਸਿੰਗ ਦੀ ਮਾੜੀ ਜਿਹੀ ਉਹ ਹੋਈ ਆ ਫੋਟ ਜੀ।
ਹਾਂ, ਉਹ ਤਾਂ ਵੈਸੇ ਹੀ ਆ, ਫੋਟ ਜੀ ਆ ਬਾਈ, ਲੈਣ ਨੂੰ ਤਾਂ ਲੈ ਵੀ ਜਾਊਗੀ, ਆਪਾਂ ਦਿਖਾ ਦਿੰਨੇ ਆ ਜੀ, ਚੈੱਕ ਕਰੋ ਤੇ ਪਰ ਕੋਈ
ਹਾਂ ਹਾਂ ਹਾਂ, ਮੁੜ ਕੇ ਅਗਲਾ ਇੱਕ ਪਾਸੋਂ ਵੇਖ ਲਿਆ, ਅਗਲਾ ਕਹਿੰਦਾ ਸਿੰਗ ਆ ਹਨਾ।
ਸਹੀ ਗੱਲ ਆ ਜੀ, ਹੈ ਇੱਕ ਪਾਸੇ ਆ, ਇਹ ਲੈ ਜੂਗੀ ਬਾਈ, ਇਹ ਤਾਂ ਕੋਈ ਐਡਾ ਗੱਲ ਨੀ ਗੀ।
ਹਾਂ, ਇੱਕ ਪਾਸੇ ਆ। ਹਾਂ ਹਾਂ,
ਤੇ ਡਿਮਾਂਡ ਵੀਰੇ ਇਹਦੀ?
ਡਿਮਾਂਡ ਉਹ ਲੈਣ ਦੇਣ ਦੇ 38,000।
ਹੋ ਜੂ ਮਾਨਤਾਨ ਜੀ?
ਕਰ ਦਿਆਂਗੇ ਥੋੜਾ ਬਹੁਤਾ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਜੀ, 38,000 ਰੁਪਈਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ।
ਹਾਂ।
ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਧੰਨਵਾਦ ਜੀ।